ਅੰਗੂਰਾਂ ਦੀ ਬੇਲਾਂ ਦੀ ਕਟਾਈ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਆਪਾਂ ਇਹਨਾਂ ਦੀ ਕਟਾਈ ਤਿੰਨ ਚਾਰ ਦਿਨ ਪਹਿਲਾਂ ਕਰਤੀ ਸੀਗੀ ਤੇ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀ ਅੰਗੂਰਾਂ ਦੀ ਕਟਾਈ ਜ਼ਰੂਰ ਕਰ ਦੇਣੀ ਚਾਹੀਦੀ ਹੈਗੀ। ਅੰਗੂਰਾਂ ਦੇ ਉੱਪਰ ਚੰਗਾ ਫਲ ਲੈਣ ਲਈ ਕਟਾਈ ਬਹੁਤ ਜ਼ਰੂਰੀ ਹੁੰਦੀ ਹੈ ਤੇ ਹਰੇਕ ਸਾਲ ਜਿਹੜੀ ਕਟਾਈ ਹੁੰਦੀ ਹੈਗੀ। ਕਈ ਵਾਰ ਆਪਾਂ ਕਟਾਈ ਨਹੀਂ ਕਰਦੇ, ਫਲ ਜ਼ਿਆਦਾ ਆਉਂਦਾ ਰਹਿੰਦਾ ਤੇ ਉਹ ਪੂਰਾ ਫਲ ਪੱਕਦਾ ਵੀ ਨਹੀਂ, ਥੋੜ੍ਹਾ ਥੋੜ੍ਹਾ ਲੱਗ ਕੇ ਸੁੱਕ ਜਾਂਦਾ ਜਾਂ ਕੱਚਾ ਰਹਿੰਦਾ ਗਾ। ਉਹ ਸਮੱਸਿਆਵਾਂ ਜਿਹੜੀਆਂ ਦੇਖਣ ਦੇ ਵਿੱਚ ਆਉਂਦੀਆਂ ਨੇਗੀਆਂ। ਇਸ ਕਰਕੇ ਜਿਹੜਾ ਅੰਗੂਰਾਂ ਦੀ ਕਟਾਈ ਹਰੇਕ ਸਾਲ ਜਨਵਰੀ ਦੇ ਮਹੀਨੇ, ਦਸੰਬਰ ਅੰਤ ਤੋਂ ਲੈ ਕੇ ਜਨਵਰੀ ਦੇ ਅੰਤ ਤੱਕ ਤੁਸੀਂ ਕਰਨੀ ਹੁੰਦੀ ਹੈਗੀ। ਕਟਾਈ ਕਰਨ ਦਾ ਤਰੀਕਾ ਕੀ ਹੈਗਾ, ਉਹਦੇ ਬਾਰੇ ਜਿਹੜਾ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ। ਤੇ ਕਟਾਈ ਕਰਨ ਤੋਂ ਬਾਅਦ ਤੁਸੀਂ ਜਿਹੜੀ ਰੂੜੀ ਦੀ ਖਾਦ ਗਲੀ ਸੜੀ ਜਾਂ ਫਿਰ ਥੋੜ੍ਹੀ ਬਹੁਤੀ ਸਰ੍ਹੋਂ ਦੀ ਖਲ ਵਿੱਚ ਉਹਦੇ ਤੁਸੀਂ ਦਸ ਵੀਹ ਗ੍ਰਾਮ ਜਿਹੜੀ ਕਲੀ ਵੀ ਰਲਾ ਸਕਦੇ ਹੋ ਜਾਂ ਟ੍ਰਾਈਕੋਡਰਮਾ ਦੇ ਸਕਦੇ ਹੋ, ਉਹ ਬੂਟਿਆਂ ਦੀਆਂ ਜੜ੍ਹਾਂ ਦੇ ਨੇੜੇ ਤੁਸੀਂ ਗੁੱਡ ਦੇਣੀ ਹੈ। ਪਰ ਜੇ ਮੰਨ ਲਓ ਇੱਕ ਫੁੱਟ ਦਾ ਫਾਸਲਾ ਦੂਰ ਗੁੱਡਣਾ, ਤੁਸੀਂ ਜੜ੍ਹ ਦੇ ਬਿਲਕੁਲ ਨੇੜੇ ਜਿਹੜੀ ਖਾਦ ਨਹੀਂ ਲਾਉਣੀ ਗੀ। ਇਹ ਜਿਹੜੀ ਜੜ੍ਹ ਦੇ ਨੇੜੇ ਖਾਦ ਲਾਉਣ ਨਾਲ ਕੀ ਸਮੱਸਿਆ ਆਉਂਦੀ ਹੈ? ਜਿਹੜਾ ਤਣਾ ਗਲਣਾ ਸ਼ੁਰੂ ਹੋ ਜਾਂਦਾ। ਕਿਸੇ ਵੀ ਫਲਾਂ ਵਾਲੇ ਬੂਟੇ ਦੇ ਵਿੱਚ ਗੜਾਈ ਕਰਨ ਸਮੇਂ ਜਾਂ ਤੁਸੀਂ ਖਾਦ ਗੁੱਡਣ ਸਮੇਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਉਹਨੂੰ ਤਣੇ ਤੋਂ ਲਗਭਗ ਫੁੱਟ ਡੇਢ ਫੁੱਟ ਦੂਰ ਗੁੱਡਣਾ ਗਾ। ਕੋਸ਼ਿਸ਼ ਕੀਤੀ ਜਾਵੇ ਕਿ ਉਦੋਂ ਵੀ ਜ਼ਿਆਦਾ ਦੂਰ ਤੁਸੀਂ ਗੁੱਡ ਸਕਦੇ ਹੋ, ਜਿਹੜੇ ਹਿਸਾਬ ਨਾਲ ਬੂਟੇ ਦੀ ਛਤਰੀ ਹੈਗੀ, ਤੇ ਜ ਤਣੇ ਦੇ ਨੇੜੇ ਜ਼ਿਆਦਾ ਤੁਸੀਂ ਖਾਦ ਨਹੀਂ ਲਾਉਣੀ ਗੀ। ਇਹ ਸਮੱਸਿਆ ਜਿਹੜੀ ਅੱਗੇ ਜਾ ਕੇ ਆਉਂਦੀ ਹੈਗੀ ਤਣਾ ਗਲਣ ਦੀ, ਜੇਕਰ ਤੁਸੀਂ ਉਹਦੇ ਨੇੜੇ ਖਾਦ ਲਾ ਦਿੰਦੇ ਹੋਗੇ। ਹੁਣ ਗੱਲ ਕਰ ਲਈਏ ਅੰਗੂਰਾਂ ਦੀ ਕਟਾਈ ਦੀ ਜੀ। ਅੰਗੂਰਾਂ ਦੇ ਵਿੱਚ ਤੁਸੀਂ ਮੇਨ ਬ੍ਰਾਂਚ ਤੋਂ ਬਾਅਦ ਜਿਹੜਾ ਛੋਟੀਆਂ ਬ੍ਰਾਂਚਾਂ ਨਿਕਲਦੀਆਂ ਹੈਗੀਆਂ, ਉਹਨਾਂ ਦੇ ਉੱਪਰ ਚਾਰ ਤੋਂ ਪੰਜ ਅੱਖਾਂ ਰੱਖਣੀਆਂ ਹੈਗੀਆਂ, ਬਾਕੀ ਸਾਰੀ ਦੀ ਸਾਰੀ ਬ੍ਰਾਂਚ ਕੱਟ ਦੇਣੀ ਹੈਗੀ। ਤੇ ਜਿਹੜੀ ਬੇ ਬੇਲ ਦੀ ਲੈਂਥ ਹੈਗੀ, ਉਹਨੂੰ ਵੀ ਤੁਸੀਂ ਕੰਟਰੋਲ ਦੇ ਵਿੱਚ ਕਰ ਲੈਣਾ ਗਾ। ਜੇਕਰ ਜ਼ਿਆਦਾ ਮੰਨ ਲਓ ਵੀ ਬਰੀਕ ਟਾਹਣੀ ਅੱਗੇ ਵੱਧ ਰਹੀ ਹੈ ਬੇਲ ਦੀ, ਤਾਂ ਉਹਨੂੰ ਤੁਸੀਂ ਕੱਟ ਦੇਣਾ ਗਾ। ਲਗਭਗ ਜਿਹੜਾ ਤੁਸੀਂ ਇਹਨੂੰ ਦਸ ਤੋਂ ਬਾਰਾਂ ਫੁੱਟ ਤੱਕ ਜਾਂ ਘੱਟ ਤੋਂ ਘੱਟ ਪੰਜ ਫੁੱਟ ਰੱਖ ਕੇ ਬਾਕੀ ਸਾਰੀ ਬੇਲ ਕੱਟ ਦੇਣੀ ਹੈ ਤੇ ਉਹਦੇ ਉੱਪਰ ਜਿਹੜੀਆਂ ਟਾਹਣੀਆਂ ਰੱਖਣੀਆਂ ਹੈਗੀਆਂ, ਉਹ ਪੰਜ ਪੰਜ ਚਾਰ ਚਾਰ ਅੱਖਾਂ ਵਾਲੀਆਂ ਰੱਖਣੀਆਂ ਹੈਗੀਆਂ। ਉਹ ਵਿੱਚ ਟਾਹਣੀਆਂ ਤੁਸੀਂ ਤਿੰਨ ਅੱਖਾਂ ਵਾਲੀਆਂ ਵੀ ਰੱਖ ਸਕਦੇ ਹੋਗੇ। ਤੇ ਉਹ ਚੀਜ਼ ਨਾਲ ਕੀ ਹੁੰਦਾ ਗਾ ਕਿ ਇਹਨਾਂ ਅੱਖਾਂ 'ਚੋਂ ਜਿੱਥੋਂ ਫੋਟ ਹੋਣੀ ਹੈਗੀ, ਉਸੇ ਜਗ੍ਹਾ ਤੋਂ ਹੀ ਤੁਹਾਡੇ ਅੰਗੂਰਾਂ ਦੇ ਗੁੱਛੇ ਬਣਨੇ ਹੈਗੇ। ਇਹ ਪੰਜ ਅੱਖ ਵਾਲਾ ਜਾਂ ਚਾਰ ਅੱਖ ਵਾਲਾ ਸਿਸਟਮ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਤੇ ਉਦੋਂ ਕਾਫੀ ਸਵਾਲ ਆਏ ਸੀਗੇ। ਇਹ ਇਸ ਤਰ੍ਹਾਂ ਹੁੰਦਾ ਕਿ ਜਿਹੜੀਆਂ ਚਾਰ ਅੱਖਾਂ ਕੱਟ ਕੇ ਬਾਕੀ ਸਾਰੀ ਬਰੀਕ ਟਾਹਣੀ ਤੁਸੀਂ ਮੇਨ ਟਾਹਣੀ ਦੇ ਨਾਲੋਂ ਕੱਟ ਲੈਣੀ ਹੈਗੀ। ਇਹਦੇ ਵਿੱਚ ਕੀ ਸਾਇੰਸ ਕੰਮ ਕਰਦੀ ਹੈਗੀ, ਕਿਸ ਤਰ੍ਹਾਂ ਇਹ ਕੰਮ ਹੁੰਦਾ ਗਾ? ਉਹ ਮੇਨ ਇਹ ਹੁੰਦਾ ਕਿ ਜਿਵੇਂ ਵੱਡੀ ਟਾਹਣੀ ਜਾਂ ਮੋਟੀ ਟਾਹਣੀ ਦੇ ਨੇੜੇ ਜਿਹੜੀਆਂ ਟਾਹਣੀਆਂ ਹੁੰਦੀਆਂ, ਉੱਥੇ ਐਨਰਜੀ ਜ਼ਿਆਦਾ ਫਲੋ ਕਰਦੀ ਹੈਗੀ, ਫੂਡ ਜ਼ਿਆਦਾ ਫਲੋ ਕਰਦਾ ਗਾ ਜਿਹੜਾ ਤਣੇ ਦੁਆਰਾ ਚੱਕਿਆ ਹੁੰਦਾ ਗਾ, ਤੇ ਉਹ ਫਲੋ ਹੋਣ ਕਰਕੇ ਉੱਥੇ ਫਲ ਨੂੰ ਜ਼ਿਆਦਾ ਭੋਜਨ ਜਿਹੜਾ ਧਰਤੀ ਦੇ ਵਿੱਚੋਂ ਮਿਲਦਾ ਗਾ ਤੇ ਫਲ ਵਧੀਆ ਤਰੀਕੇ ਨਾਲ ਪੱਕਦਾ ਗਾ। ਜ਼ਿਆਦਾ ਫਲ ਲੈਣ ਦੀ ਕੋਸ਼ਿਸ਼ ਨਾ ਕਰੀਏ, ਸੀਮਿਤ ਮਾਤਰਾ ਦੇ ਵਿੱਚ ਹੀ ਫਲ ਲਈਏ ਤੇ ਵਧੀਆ ਕੁਆਲਿਟੀ ਦਾ ਫਲ ਮਿਲੂਗਾ ਆਪਾਂ ਨੂੰ। ਜੇਕਰ ਆਪਾਂ ਜ਼ਿਆਦਾ ਫਲ ਦੇ ਚੱਕਰ 'ਚ ਜਾਂਦੇ ਹਾਂ, ਬੇਲ ਜ਼ਰੂਰ ਜ਼ਿਆਦਾ ਫਲ ਦੇ ਸਕਦੀ ਹੈ, ਪਰ ਉਹਦੇ 'ਚ ਕੁਆਲਿਟੀ ਨਾਲ ਆਪਾਂ ਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਯਾਨੀ ਕਿ ਕੁਆਲਿਟੀ ਜਿਹੜੀ ਥੋੜ੍ਹੀ ਛੋਟੇ ਰਹਿ ਜਾਂਦੇ ਆ, ਕਈ ਵਾਰ ਖੱਟੇ ਵੀ ਰਹਿ ਜਾਂਦੇ ਹੈਗੇ ਅਤੇ ਕਈ ਵਾਰ ਝੜ ਵੀ ਜਾਂਦੇ ਹੈਗੇ। ਬਾਕੀ ਜੇਕਰ ਜ਼ਿਆਦਾ ਫਲ ਚੱਕ ਲੈਂਦੀ ਹੈ ਬੇਲ ਤਾਂ ਤੁਸੀਂ ਬਾਅਦ ਦੇ ਵਿੱਚ ਵੀ ਥਿਨਿੰਗ ਕਰ ਸਕਦੇ ਹੋ। ਥਿਨਿੰਗ ਤੋਂ ਭਾਵ ਵੀ ਕੁਛ ਗੁੱਛੇ ਜਿਹੜੇ ਅੰਗੂਰਾਂ ਦੇ ਬਣੇ ਹੋਣਗੇ ਉਹ ਤੁਹਾਨੂੰ ਕੱਟ ਦੇਣੇ ਚਾਹੀਦੇ ਹੈਗੇ। ਉਹਦੇ ਨਾਲ ਲਿਮਟਿਡ ਜਿਹੀ ਮਾਤਰਾ ਦੇ ਵਿੱਚ ਗੁੱਛੇ ਰੱਖੋਗੇ, ਉਹ ਵਧੀਆ ਤਰੀਕੇ ਨਾਲ ਪੱਕਣਗੇ ਜੀ। ਕਟਾਈ ਦੇ ਇਹ ਤਰੀਕੇ ਨੂੰ ਪੰਜ ਅੱਖ ਵਾਲਾ ਸਿਸਟਮ ਕਿਹਾ ਜਾਂਦਾ ਹੈਗਾ। ਵਿੱਚ ਵੈਰਾਈਟੀਆਂ ਦੇ ਵਿੱਚ ਤਿੰਨ ਅੱਖ ਵਾਲਾ ਸਿਸਟਮ ਵਰਤਿਆ ਜਾਂਦਾ ਹੈਗਾ, ਵਿੱਚ ਦੇ ਵਿੱਚ ਪੰਜ ਅੱਖ ਵਾਲਾ ਵਰਤਿਆ ਜਾਂਦਾ ਹੈਗਾ। ਜ਼ਿਆਦਾਤਰ ਵੈਰਾਈਟੀਆਂ ਦੇ ਵਿੱਚ ਪੰਜ ਵਾਲਾ ਹੀ ਵਰਤਿਆ ਜਾਂਦਾ, ਪਰ ਤੁਸੀਂ ਪੰਜ ਤੋਂ ਚਾਰ ਵੀ ਕਰ ਸਕਦੇ ਹੋਗੇ। ਇਹ ਤੁਹਾਡਾ ਆਪਣੀ ਜਿਹੜੀ ਕਟਿੰਗ ਕਰਨ ਵੇਲੇ ਇੱਛਾ ਹੈਗੀ ਅਤੇ ਉਸ ਹਿਸਾਬ ਨਾਲ ਤੁਸੀਂ ਇਹਦੀ ਕਟਾਈ ਕਰਕੇ ਬੇਲ ਤੋਂ ਚੰਗਾ ਜਿਹੜਾ ਫਲ ਲੈ ਸਕਦੇ ਹੋ ਅੰਗੂਰਾਂ ਦੀ ਤੋਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਫਟਾਰ ਲਊਗੀ ਬੇਲ, ਉਹਦੇ ਵਿੱਚ ਕੀ ਕੀ ਕੰਮ ਕਰਨੇ, ਕਿਹੜੀਆਂ ਚੀਜ਼ਾਂ ਦੇ ਛਿੜਕਾਅ ਕਰਨੇ ਆ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਵੀ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।